ਉਹਨੂੰ ਚੱਲ ਜਾਣੀ ਸਾਰੇ ਸੀਰੀਅਸ ਚੱਲ ਜਾਣੀ ਨਹੀਂ
ਅਸੀਂ ਇੱਥੇ ਖਲੋਤੇ ਸੀ ਪੰਜ ਸੱਤ ਉੱਪਰ ਆਈ ਖਲੋਤੇ ਸੀ ਇੱਥੋਂ ਮਗਰੋਂ ਆਏ ਨੇ ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ ਸਾਡੇ ਲਈ।
ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ। ਹਾਂਜੀ।
ਕਾਹਦੇ ਤੇ ਆਏ ਸੀ?
ਕੋਈ ਸਕੂਟਰ ਜਦੋਂ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ 10 12 ਰਾਉਂਡ ਕੱਢੇ ਉਹਨਾਂ ਨੇ।
ਇਹ ਗੋਲੀ ਤੁਹਾਡੇ ਅੱਧੇ ਵੀ ਚਲਾਈ?
ਹਾਂਜੀ ਹਾਂਜੀ, ਆਹ ਵੇਖੋ, ਆਹ ਵੇਖੋ ਕਾ ਸਾਹਿਬ।
ਤੁਹਾਡੀ ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਪਤਾ ਨਹੀਂ ਕਾ ਸਾਹਿਬ, ਅਸੀਂ ਤੇ ਮੇਰੀ ਪਿੱਠ ਸੀ, ਸਾਡੀ ਪਿੱਠ ਸੀ। ਸਾਡੇ ਜਿਹੜੇ ਮੁੰਡੇ ਜੀ ਜਿਹੜੇ ਗਨਮੈਨ ਸੀ ਨਾ।
ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਸੇਠ।
ਸੰਜੀਤ ਸੇਠ ਸਾਹਿਬ, ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ ਮੇਰੇ ਤਿੰਨ ਭਰਾ ਨੇ, ਇੱਕ ਮੇ ਇੱਕ ਜਿਸ ਤਰ੍ਹਾਂ ਅਸੀਂ ਆ, ਦੋ ਮੁੰਡੇ ਹੋਰ ਨੇ। ਹਾਂਜੀ।
ਤੋਂ ਤਕਰੀਬਨ 8:20 ਮਿੰਟ ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot ਤੇ ਇਹ ਜਿਹੜੇ ਇਨਸੀਡੈਂਟ 'ਚ 6 ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ ਉਹ 6 ਸੀਗੇ ਤੇ ਜਿਹੜੇ ਅਹ, ਦੋ ਸੀਗੇ ਉਹਨਾਂ 'ਚ ਅਹ, Sarabjit Singh and Karna Mahajan they were brought dead ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਠੀਕ ਹੈ ਜਿਹੜੇ ਬਾਕੀ ਚਾਰ ਨੇ ਦੇ ਅਹ, ਉਹ ਇੰਜਰਡ ਸੀਗੇ ਜਿਹੜੇ ਉਹ ਅਹ, ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ ਤੇ ਜਿਹੜਾ ਅਹ, ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਵੇਟ ਐਂਡ ਵਾਚ ਉਹਨਾਂ ਦਾ ਜਿਹੜਾ।
ਬ੍ਰੌਡ ਮੋਸਟਲੀ ਜਾਂ
ਨਹੀਂ ਅਹ, ਫਿਲਹਾਲ ਉਹਨਾਂ ਦੇ ਜਿਹੜੇ ਰਿਲੇਟਿਵ ਸੀ ਅਕੰਪਨੀਡ ਪਰਸਨ ਸੀਗੇ ਉਹਨਾਂ ਨੇ ਉਹਨਾਂ ਨੂੰ ਅਹ, ਲੈ- ਉਹਨਾਂ ਕੋਲ ਬ- ਉਹਨਾਂ ਕੋਲ ਜਿਹੜੀ ਬੋਡੀ ਸੀ।
ਅੱਛਾ ਸਾਹਿਬ ਅਹ ਤੁਸੀਂ ਆਏ ਹੋ ਇੱਥੇ ਅੱਜ, ਕੀ ਵਾਰਦਾਤ ਕੀ ਹੋਈ ਹੈ? ਇਹ ਕਿਹੜਾ ਥਾਣੇ ਦੇ ਕਿ- ਕਿਹੜੇ ਥਾਣੇ ਦੇ ਅਧੀਨ ਪੈਂਦਾ ਹੈ ਏਰੀਆ ਤੇ ਕੀ ਵਾਰਦਾਤ ਕੀ ਹੋਈ?
ਇਹ ਥਾਣੇ ਸਿਟੀ ਬਟਾਲੇ ਏਰੀਆ ਵਿੱਚ ਪੈਂਦਾ ਏਰੀਆ ਇਹ। ਇੱਥੇ ਪਤਾ ਕਿ ਕੋਈ ਫਾਇਰਿੰਗ ਹੋਈ ਹੈ, ਉਹਦੇ ਸੰਬੰਧ ਮੈਂ ਪੁੱਜਾ ਇੱਥੇ, ਉਸ ਸੰਬੰਧ ਕਾਰਵਾਈ ਕਰ ਰਿਹਾ।
ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ? ਕੋਈ ਦੁਕਾਨ ਦੇ ਉੱਤੇ ਫਾਇਰਿੰਗ ਹੋਈ ਹੈ ਕਿਸੇ ਰੋਡ ਦੇ ਉੱਤੇ, ਕੀ ਹੋਇਆ?
ਦੁਕਾਨਾਂ ਦੇ ਕਰੀਬ ਹੋਇਆ ਉੱਥੇ, ਜੱਸਾ ਸਿੰਘ ਰਾਮਗੜ੍ਹੀਆ ਹਾਲ ਦੇ ਲਾਗੇ ਹੋਇਆ ਉੱਥੇ।
ਉਹਦੇ ਸੰਬੰਧ ਜਦੋਂ ਪਤਾ ਲੱਗਾ ਤੇ ਤਾਂ ਹੀ ਇੱਥੇ ਪੁੱਜੇ ਹਾਂ।
ਤੇ ਕੀ ਇਨਫੋਰਮੇਸ਼ਨ, ਕਿੰਨੇ ਕੁ ਲੋਕ ਜ਼ਖਮੀ ਹੋਏ ਨੇ?
ਕਰੀਬ 6 ਵਿਅਕਤੀ ਜ਼ਖਮੀ ਹੋਏ ਆ, ਇਹਦੇ ਬਾਰੇ ਪਤਾ ਲੱਗਾ ਆਪਾਂ ਨੂੰ।
ਕੋਈ ਪਤਾ ਲੱਗਾ ਕਿ ਕੋਈ ਡੈਥ ਵੀ ਹੋਈ ਹੈ ਕਿਸੇ ਦੀ
ਨਹੀਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਆਪਾਂ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨੂੰ। ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਉਹ ਕਰਾਂਗੇ।
ਇੱਧਰ ਹੋ ਜਾ ਥੱਲੇ ਨਿਸ਼ਾਨ ਹੈਗੇ।